ਇੱਕ ਵਾਰੀ ਰਾਜੇ ਨੇ ਨਾ ਇੱਕ ਆਦਮੀ ਨੂੰ ਨਾ ਚੰਦਨ ਦਾ ਸਾਰਾ ਹੀ ਜੰਗਲ ਦੇ ਤਾ ਵੀ ਤੂੰ ਇੱਥੋਂ ਚੰਦਨ ਦੀ ਲੱਕੜ ਵੱਢ ਲਾ ਅਤੇ ਵੇਚ ਲਿਆ ਕਰ ਅਤੇ ਆਪਦੇ ਚਲੋ ਘਰ ਦਾ ਗੁਜ਼ਾਰਾ ਕਰ ਲਿਆ ਕਰ। ਉਹ ਬੰਦੇ ਨੂੰ ਨਹੀਂ ਪਤਾ ਸੀਗਾ ਬਈ ਇਹ ਜਿਹੜੀ ਚੰਦਨ ਦੀ ਲੱਕੜ ਆ, ਇਹ ਬੜੀ ਕੀਮਤੀ ਆ। ਉਹਨੇ ਵਿਚਾਰੇ ਨੇ ਨਾ ਉਹ ਕੋਲਿਆਂ ਦੇ ਭਾਅ ਹੀ ਵੇਚਤੀ। ਜਦੋਂ ਵੇਚਤੀ ਤਾਂ ਮਗਰੋਂ ਪਤਾ ਲੱਗਿਆ ਵੀ ਇਹ ਤਾਂ ਇੰਨੀ ਕੀਮਤੀ ਸੀ, ਤਾਂ ਰੋਣ ਲੱਗ ਗਿਆ, ਬਹੁਤ ਰੋਇਆ। ਇਸੇ ਲਈ ਆਪਣੇ ਜਿਹੜੇ ਸਾਹ ਇਹ ਬਹੁਤ ਕੀਮਤੀ ਆ। ਇਹਨਾਂ ਸਾਹਾਂ ਨੂੰ ਕੋਲਿਆਂ ਵਾਂਗੂ ਨਾ ਸਿੱਟੋ, ਇਹਨਾਂ ਸਾਹਾਂ ਦੀ ਕੀਮਤ ਪਾਓ। ਇਹ ਬਹੁਤ ਕੀਮਤੀ ਆ, ਉਹ ਚੰਦਨ ਦੀ ਲੱਕੜ ਵਾਂਗੂ। ਇਹ ਮਗਰੋਂ ਜਦੋਂ ਆਪਾਂ ਇਹਨਾਂ ਸਾਹਾਂ ਨੂੰ ਗਵਾ ਲੈਂਦੇ ਹਾਂ ਨਾ, ਜਦੋਂ ਆਪਣੀ ਉਮਰ ਵੱਡੀ ਹੋ ਜਾਂਦੀ ਆ, ਉਦੋਂ ਆਪਾਂ ਨੂੰ ਇਹਨਾਂ ਦੀ ਕੀਮਤ ਦਾ ਪਤਾ ਲੱਗਦਾ ਵੀ ਆਪਣੇ ਸਾਹ ਜਿਹੜੇ ਵਗਦੇ ਆ, ਉਸ ਟਾਈਮ ਆਪਾਂ ਮਹਾਰਾਜ ਦਾ ਨਾਂ ਲੈਂਦੇ ਰਹੀਏ। ਇਹਨਾਂ ਸਾਹ ਦੇ ਨਾਲ ਨਾਲ, ਸਵਾਸ ਦੇ ਨਾਲ ਨਾਲ ਆਪਾਂ ਨੂੰ ਪਰਮਾਤਮਾ ਦਾ ਨਾਂ ਲੈਣਾ ਚਾਹੀਦਾ ਅਤੇ ਆਪਣੇ ਜਿਹੜੇ ਸਵਾਸ ਆ ਇਹ ਕੀਮਤੀ ਆ ਅਤੇ ਉਹ ਚੰਦਨ ਦੀ ਲੱਕੜ ਵਾਂਗੂ ਕੀਮਤੀ ਆ, ਕੋਲੇ ਵਾਂਗੂ ਨਹੀਂ। ਆਪਾਂ ਕੋਲੇ ਵਾਂਗੂ ਆਪਦੇ ਸਵਾਸਾਂ ਨੂੰ ਸਿੱਟੀ ਜਾਂਦੇ ਹਾਂ।